ਕੇਂਦਰ ਦੇ ਕੰਨ ਕੰਨ ਖੁੱਲੇ ਹੋਏ ਆ, ਖੁੱਲੇ ਕਰਕੇ ਸੁੱਤੇ ਹੋਏ ਆ ਜਾਂ ਜਾਗਦੇ ਆ, ਤੇ ਮੈਨੂੰ ਲੱਗਦਾ ਉਹਨਾਂ ਨੂੰ ਆਵਾਜ਼ ਪੂਰੀ ਤਰ੍ਹਾਂ ਪਹੁੰਚੂਗੀ। ਤੇ ਸਾਡਾ ਜਿਹੜੇ ਬਜ਼ੁਰਗ ਸੀ, ਉਹਨਾਂ ਨੇ ਪੈਸੇ ਇਕੱਠੇ ਕਰਕੇ ਇਹ ਜ਼ਮੀਨ ਪੰਜਾਬ ਦੀ ਦੇ ਕੇ, ਇਹ ਯੂਨੀਵਰਸਿਟੀ ਨਹੀਂ ਹੈ, ਸਾਡੀ ਵਿਰਾਸਤ ਹੈ ਪੰਜਾਬ ਦੀ। ਮੈਂ ਵੀ ਇਸ ਯੂਨੀਵਰਸਿਟੀ 'ਚ ਪੰਜ ਸਾਲ ਲਾ ਕੇ ਜ਼ਿੰਦਗੀ ਜਿਉਣੀ ਸਿੱਖ ਕੇ ਗਿਆ, ਕਿਉਂਕਿ ਇੱਥੇ ਹੀ ਮੈਂ ਭੰਗੜੇ ਦਾ ਕੈਪਟਨ ਰਿਹਾ ਪੰਜ ਸਾਲ, ਐਮ ਏ ਕੀਤੀ ਹੈ ਪੰਜਾਬੀ ਦੀ। ਇਹ ਜਿਹੜਾ ਯੂਥ ਹੈ ਪੰਜਾਬ ਦਾ, ਇਹ ਇਹਨਾਂ ਨੇ ਹੜ੍ਹਾਂ 'ਚ ਜਿਉਣਾ ਸਿੱਖ ਲਿਆ, ਕਿਉਂਕਿ ਹੜ੍ਹਾਂ 'ਚ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਕਿ ਪੜ੍ਹਨ ਆਇਆ, ਇੰਨਾ ਟਾਈਮ ਨਹੀਂ ਇਹਨਾਂ ਕੋਲ ਵੀ ਇੱਥੇ ਧਰਨੇ ਲਾਉਣ, ਪਰ ਇਹਨਾਂ ਦੀ ਮਜਬੂਰੀ ਬਣ ਚੁੱਕੀ ਹੈ। ਅਸੀਂ ਤਾਂ ਇੱਥੇ ਮੱਖੀ ਨਹੀਂ ਨੇੜੇ ਲੰਘਣ ਦੇ ਸੀ। ਜਿਸ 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 ਸਮੇਂ ਅਸੀਂ ਪੜ੍ਹੇ ਹਾਂ, ਅਸੀਂ ਤਾਂ ਇੱਥੇ ਕਿਸੇ ਨੂੰ ਖੰਘਣ ਨਹੀਂ ਦਿੰਦੇ ਹੁੰਦੇ ਸੀ। ਵੀ ਯੂਥ ਘੱਟ ਹੈ ਤੇ ਬਾਹਰਲਾ ਯੂਥ ਜ਼ਿਆਦਾ ਆ ਗਿਆ ਯੂਨੀਵਰਸਿਟੀ 'ਚ। ਇਹ ਤਾਂ ਨਹੀਂ ਵੇਚੀ ਦੀ, ਮਾਂ ਦੇ ਉਹ ਛਿੰਦਿਓ ਗੱਲ ਸੁਣ ਲਓ ਮੇਰੀ, ਓਏ ਮਾਂ ਨਹੀਂ ਵੇਚੀ ਦੀ, ਸੁਣ ਲਓ ਪੰਜਾਬੀਓ, ਓਏ ਮਾਂ ਨਹੀਂ ਵੇਚੀ ਦੀ। ਆਪਣੇ ਸਟੂਡੈਂਟ ਸੈਂਟਰ ਹੀ ਭੰਗੜੇ ਦੀ ਰਿਹਰਸਲ ਕਰ ਲੈਂਦੇ ਹੁੰਦੇ ਸੀ।
ਅੱਛਾ।
ਸਾਡਾ ਇੱਥੇ ਕੰਟੀਨ ਤੇ ਦੁੱਧ ਦੱਧ ਲੱਗਿਆ ਹੁੰਦਾ ਸੀ। ਮਤਲਬ ਇੱਥੇ ਇੰਜੋਏ ਕੀਤਾ ਬਹੁਤ। ਯੂਨੀਵਰਸਿਟੀ ਨੇ ਜ਼ਿੰਦਗੀ ਜਿਉਣੀ ਸਿਖਾਈ ਹੈ। ਮਤਲਬ ਜਿਵੇਂ ਕੱਲ ਸਰਤਾਜ ਨਾਲ ਮੈਂ ਬੈਠਾ ਸੀ, ਉਹਨੇ ਗੀਤ ਗਾਇਆ ਸੀ, ਮੈਂ ਉਹਦੀ ਵਰਡਿੰਗ ਭੁੱਲ ਗਿਆ, PU ਦੀ ਮਿੱਟੀ, ਤੇ ਮਤਲਬ ਇਹ ਤਾਂ ਕਾਲੇ ਤੋਂ ਗੋਰਾ ਕਰ ਦਿੰਦੀ ਹੈ।
ਕਹਿੰਦੇ ਜਦੋਂ ਜਦੋਂ ਪੰਜਾਬੀਆਂ ਤੇ ਭੀੜ ਪਈ ਹੈ, ਪੰਜਾਬੀ ਇਕਜੁੱਟ ਨਜ਼ਰ ਆਏ ਨੇ ਤੇ ਅਜਿਹਾ ਹੀ ਮਸਲਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ ਉੱਠਿਆ, ਜਿੱਥੇ ਵਿਦਿਆਰਥੀਆਂ ਦੇ ਇੱਕ ਸੱਦੇ ਦੇ ਉੱਤੇ ਆਪ ਮੁਹਾਰਾ ਹਰ ਇੱਕ ਵਰਗ ਤੁਰਿਆ ਨਜ਼ਰ ਆਇਆ। ਇੱਥੇ ਚਾਹੇ ਕਿਸਾਨ ਜਥੇਬੰਦੀਆਂ ਹੋਣ, ਸਿੱਖ ਜਥੇਬੰਦੀਆਂ ਹੋਣ, ਕਲਾਕਾਰ ਹੋਣ, ਹਰ ਇੱਕ ਵਿਅਕਤੀ ਇੱਥੇ ਪਹੁੰਚਿਆ, ਕਿਉਂਕਿ ਮੁੱਦਾ ਪੰਜਾਬ ਦਾ ਸੀ, ਪੰਜਾਬੀਅਤ ਦਾ ਸੀ। ਸਾਡੇ ਨਾਲ ਪੰਜਾਬੀ ਕਲਾਕਾਰ ਦਰਸ਼ਨ ਔਲਖ ਨੇ। ਔਲਖ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੇ ਇਸ ਇਕੱਠ ਨੂੰ? ਇਕੱਠ ਤਾਂ ਬੜਾ ਹੋਇਆ, ਪਰ ਕੀ ਇਸ ਇਕੱਠ ਦੀ ਆਵਾਜ਼ ਕੇਂਦਰ ਤੱਕ ਪਹੁੰਚੇਗੀ?
ਦੇਖੋ, ਜੇ ਤਾਂ ਕੇਂਦਰ ਦੇ ਕੰਨ ਕੰਨ ਖੁੱਲੇ ਹੋਏ ਆ, ਖੁੱਲੇ ਕਰਕੇ ਸੁੱਤੇ ਹੋਏ ਆ ਜਾਂ ਜਾਗਦੇ ਆ, ਤੇ ਮੈਨੂੰ ਲੱਗਦਾ ਉਹਨਾਂ ਨੂੰ ਆਵਾਜ਼ ਪੂਰੀ ਤਰ੍ਹਾਂ ਪਹੁੰਚੂਗੀ, ਕਿਉਂਕਿ ਇਹ ਪੰਜਾਬ ਆ, ਪੰਜਾਬ ਦੇ ਉੱਤੇ ਇਹੋ ਜਿਹੀਆਂ ਗੱਲਾਂ ਕਰਨੀਆਂ ਮੈਨੂੰ ਲੱਗਦਾ ਠੀਕ ਨਹੀਂ ਹੈਗੀਆਂ। ਕਿਉਂਕਿ ਇਹ ਯੂਨੀਵਰਸਿਟੀ ਜਿਹੜੀ ਹੈ, ਉੱਨੀ ਅਠਾਰਾਂ ਸੌ ਬਿਆਸੀ ਚ ਅੰਗਰੇਜ਼ਾਂ ਨੇ ਲਾਹੌਰ ਬਣਾਈ, ਉੱਥੋਂ ਜੋ ਸੰਤਾਲੀ ਤੋਂ ਬਾਅਦ ਇੱਥੇ ਵੰਡ ਤੋਂ ਬਾਅਦ ਆਏ, ਤੇ ਸਾਡਾ ਜਿਹੜੇ ਬਜ਼ੁਰਗ ਸੀ ਉਹਨਾਂ ਨੇ ਪੈਸੇ ਇਕੱਠੇ ਕਰਕੇ ਇਹ ਜ਼ਮੀਨ ਪੰਜਾਬ ਦੀ ਦੇ ਕੇ, ਇਹ ਯੂਨੀਵਰਸਿਟੀ ਨਹੀਂ ਹੈ, ਸਾਡੀ ਵਿਰਾਸਤ ਹੈ ਪੰਜਾਬ ਦੀ। ਤੇ ਤੁਸੀਂ ਵਿਰਾਸਤ ਕਿਸ ਤਰ੍ਹਾਂ ਖੋਹ ਸਕਦੇ ਹੋ? ਮੈਂ ਵੀ ਇਸ ਯੂਨੀਵਰਸਿਟੀ 'ਚ ਪੰਜ ਸਾਲ ਲਾ ਕੇ ਜ਼ਿੰਦਗੀ ਜਿਉਣੀ ਸਿੱਖ ਕੇ ਗਿਆ, ਕਿਉਂਕਿ ਇੱਥੇ ਹੀ ਮੈਂ ਭੰਗੜੇ ਦਾ ਕੈਪਟਨ ਰਿਹਾ ਪੰਜ ਸਾਲ, ਐਮ ਏ ਕੀਤੀ ਹੈ ਪੰਜਾਬੀ ਦੀ। ਤੇ ਅਸੀਂ ਕਿਸ ਤਰ੍ਹਾਂ ਇਹ ਭੁੱਲ ਜਾਈਏ? ਇੱਕ ਥੋੜੇ ਘੱਟ ਪੈਸੇ 'ਚ, ਮੈਨੂੰ ਲੱਗਦਾ ਮੈਂ ਤਾਂ ਉਦੋਂ ਚਾਰ ਪੰਜ ਸੌ ਰੁਪਏ 'ਚ ਹੀ ਐਮ ਏ ਕਰ ਗਿਆ ਹੋਊਂਗਾ। ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਸਰਕਾਰਾਂ ਗਲਤ ਸੋਚ ਲੈ ਕੇ ਚੱਲਦੀਆਂ ਨੇ।
ਇਹ ਜਿਹੜਾ ਯੂਥ ਹੈ ਪੰਜਾਬ ਦਾ, ਇਹ ਇਹਨਾਂ ਨੇ ਹੜ੍ਹਾਂ 'ਚ ਜਿਉਣਾ ਸਿੱਖ ਲਿਆ, ਕਿਉਂਕਿ ਹੜ੍ਹਾਂ 'ਚ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਇਸ ਕਰਕੇ ਤੁਸੀਂ ਇਹੋ ਜਿਹੀਆਂ ਸੋਚਾਂ ਜਿਹੜੀਆਂ ਪਹਿਲਾਂ ਹੀ ਤੁਸੀਂ ਕਿਸਾਨੀ ਦੇ ਕਾਨੂੰਨ ਲਾਗੂ ਕਰਕੇ ਜਾਂ ਇਹ ਸਾਰਾ ਕੁਝ ਕਰਕੇ ਤੁਸੀਂ ਹੰਢਾ ਚੁੱਕੇ ਹੋ। ਫਿਰ ਤੁਸੀਂ ਬੀ ਬੀ ਐਮ ਬੀ ਤੇ ਕਬਜ਼ਾ ਕਰ ਲਿਆ, ਫਿਰ ਤੁਸੀਂ ਪੰਜਾਹ ਕਿਲੋਮੀਟਰ 'ਚ ਆਪਦੀ ਫੋਰਸ ਬਿਠਾਤੀ। ਇਹ ਚੀਜ਼ਾਂ ਠੀਕ ਨਹੀਂ ਹੈਗੀਆਂ। ਸਰਕਾਰਾਂ ਦੇ ਜੋ ਵੀ ਇਹਨਾਂ ਨੂੰ ਗਾਈਡ ਕਰ ਰਿਹਾ, ਗਲਤ ਗਾਈਡ ਕਰ ਰਿਹਾ। ਸਰਕਾਰ ਜਿਹੜੀ ਹੁੰਦੀ ਆ ਲੋਕ ਲੋਕਤੰਤਰ, ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਉਹ ਸਦਾ ਲੋਕਾਂ ਨੂੰ ਜਿਉਣ ਦਾ ਵੱਲ ਸਿਖਾਵੇ, ਇੱਥੋਂ ਦੇ ਲੋਕ ਯੂਥ ਨੂੰ ਰੋਜ਼ਗਾਰ ਦੇਵੇ, ਨਾ ਕਿ ਰੋਜ਼ਗਾਰ ਖੋਵੇ। ਇੱਥੇ ਹੁਣ ਧਰਨੇ ਲਾਉਣ ਵਾਸਤੇ ਇਹ ਯੂਥ ਕੇ ਪੜ੍ਹਨ ਆਇਆ, ਇੰਨਾ ਟਾਈਮ ਨਹੀਂ ਇਹਨਾਂ ਕੋਲ ਵੀ ਇੱਥੇ ਧਰਨੇ ਲਾਉਣ, ਪਰ ਇਹਨਾਂ ਦੀ ਮਜਬੂਰੀ ਬਣ ਚੁੱਕੀ ਹੈ। ਜਦੋਂ ਤੁਸੀਂ ਐਫੀਡੇਵਿਟ ਤੇ ਸਾਈਨ ਕਰਾਓਗੇ, ਹਨਾ, ਤੁਸੀਂ ਉਹਨਾਂ ਨੂੰ ਨੋਟੀਫਿਕੇਸ਼ਨਾਂ ਜਾਰੀ ਕਰੋਗੇ, ਤਾਂ ਫਿਰ ਇਹ ਧਰਨੇ ਲਾਉਣੇ ਵਾਜਬ ਵੀ ਹੈ।
ਬਿਲਕੁਲ।
ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ ਸਾਰੇ, ਅਸੀਂ ਵੀ ਸਾਥ ਦੇਣ ਆਇਆ, ਸਾਰਾ ਪੰਜਾਬ ਆਇਆ। ਇਹਦਾ ਮਤਲਬ ਇਹੀ ਹੈ ਕਿ ਲੋਕ ਜਿਉਂਦੇ ਨੇ, ਪੰਜਾਬ ਜਿਉਂਦਾ, ਪੰਜਾਬ ਅਜੇ ਮਰਿਆ ਨਹੀਂ। ਸਰਕਾਰਾਂ ਨੂੰ ਭੁਲੇਖੇ ਨੇ। ਮੈਂ ਕਹਿੰਦਾ ਕਦੇ ਨੇਪਾਲ ਵਾਲੀਆਂ ਸਥਿਤੀਆਂ ਨਾ ਬਣ ਜਾਣ, ਜੋ ਅੱਜ ਜਾਮ ਲੱਗਿਆ ਚੰਡੀਗੜ੍ਹ 'ਚ, ਇਹਨਾਂ ਨੂੰ ਸਬਕ ਲੈਣਾ ਚਾਹੀਦਾ।
ਭਾਜੀ, ਆਪਾਂ ਤੁਹਾਨੂੰ ਵੇਖਿਆ ਕਿਸਾਨੀ ਅੰਦੋਲਨ 'ਚ ਵੀ ਤੁਸੀਂ ਮੂਹਰੇ ਹੋ ਕੇ ਦਿੱਲੀ ਤੱਕ ਡਟੇ ਰਹੇ, ਤੁਸੀਂ ਹੁਣ ਵੀ ਇੱਥੇ ਪਹੁੰਚੇ। ਜਦੋਂ ਤੁਸੀਂ ਇੱਥੇ ਸਟੂਡੈਂਟ ਸੀਗੇ, ਉਦੋਂ ਜਦੋਂ ਪ੍ਰੋਟੈਸਟ ਹੁੰਦੇ ਹੁੰਦੇ ਸੀ, ਕਿਉਂਕਿ ਉਦੋਂ ਦੇ ਪ੍ਰੋਟੈਸਟਾਂ ਦਾ ਤਾਂ ਇੱਕ ਲੈਵਲ, ਇੱਕ ਔਰਾ ਹੀ ਵੱਖਰਾ ਹੁੰਦਾ ਹੁੰਦਾ ਸੀਗਾ, ਉਦੋਂ ਵੀ ਇੰਨੇ ਐਕਟਿਵ ਸੀਗੇ?
ਅਸੀਂ ਤਾਂ ਇੱਥੇ ਮੱਖੀ ਨਹੀਂ ਨੇੜੇ ਲੰਘਣ ਦੇ ਸੀ ਜਿਸ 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 ਸਮੇਂ ਅਸੀਂ ਪੜ੍ਹੇ ਹਾਂ, ਅਸੀਂ ਤਾਂ ਇੱਥੇ ਕਿਸੇ ਨੂੰ ਖੰਘਣ ਨਹੀਂ ਦਿੰਦੇ ਹੁੰਦੇ ਸੀ। ਹੁਣ ਵਾਲਾ ਯੂਥ ਥੋੜ੍ਹਾ ਜਿਹਾ ਇੱਥੇ ਮਿਕਸਚਰ ਹੋ ਗਿਆ, ਪੰਜਾਬੀ ਯੂਥ ਘੱਟ ਹੈ ਅਤੇ ਬਾਹਰਲਾ ਯੂਥ ਜ਼ਿਆਦਾ ਆ ਗਿਆ ਯੂਨੀਵਰਸਿਟੀ 'ਚ, ਇਸ ਕਰਕੇ ਥੋੜ੍ਹਾ ਜਿਹਾ ਜਿਹੜਾ ਰੁਝਾਨ। ਪਰ ਫਿਰ ਵੀ ਸਾਡਾ ਜਿਵੇਂ ਹਿਮਾਚਲ ਹਰਿਆਣੇ ਦੇ ਯੂਥ ਨੇ ਸਾਥ ਦਿੱਤਾ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਅੱਜ ਮਾਧਿਅਮ ਤੁਹਾਡੇ ਮਾਧਿਅਮ ਨੇ ਜਿਹੜੇ ਪੰਜਾਬ 'ਚ ਲੋਕ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਤੇ ਕਿਉਂਕਿ ਇਹ ਜਿਹੜਾ ਯੂਥ ਹੈ, ਇਹ ਪੰਜਾਬ ਦਾ ਉਹ ਯੂਥ ਹੈ ਜਿਹਨੇ ਤਾਜ਼ਾ ਤਾਜ਼ਾ ਕਿਸਾਨੀ ਧਰਨਾ ਦੇਖਿਆ, ਤਾਜ਼ਾ ਤਾਜ਼ਾ ਹੜ੍ਹਾਂ ਦੀ ਸਥਿਤੀ ਦੇਖੀ ਹੈ। ਇਹ ਜਿਉਣਾ ਇਹਨਾਂ ਨੂੰ ਆ ਗਿਆ, ਇਹ ਜਿਉਣਾ ਸਿੱਖ ਗਏ ਨੇ। ਅਤੇ ਮੈਂ ਪਿੱਛੇ ਜਿਹੇ ਇੱਕ ਗੀਤ ਵੀ ਜਿਹੜਾ ਹੈਗਾ ਸੀ ਬੋਲੀ 'ਤੇ ਅਤੇ ਮਿੱਟੀ 'ਤੇ ਲਿਖਿਆ ਸੀਗਾ।
ਸੁਣਾਓ ਦੋ ਲਾਈਨਾਂ ਜ਼ਰੂਰ।
ਨਹੀਂ, ਗੀਤ ਮੈਂ ਵੈਸੇ ਗਾ ਕੇ ਤਾਂ ਫਿਰ ਠੀਕ ਨਹੀਂ ਲੱਗਦਾ, ਵੈਸੇ ਬੋਲ ਦਿੰਦਾ।
ਕੋਈ ਨਾ, ਇਟਸ
ਮਾਂ ਹੁੰਦੀ ਹੈ ਬੋਲੀ ਮਿੱਟੀ, ਇਹ ਤਾਂ ਨਹੀਂ ਵੇਚੀ ਦੀ, ਮਾਂ ਦੇ ਉਹ ਛਿੰਦਿਓ ਗੱਲ ਸੁਣ ਲਓ ਮੇਰੀ, ਓਏ ਮਾਂ ਨਹੀਂ ਵੇਚੀ ਦੀ, ਸੁਣ ਲਓ ਪੰਜਾਬੀਓ ਓਏ ਮਾਂ ਨਹੀਂ ਵੇਚੀ ਦੀ। ਕਿਉਂਕਿ ਜਿਹੜੀ ਮਿੱਟੀ ਹੈ ਇਹ ਸਾਡੀ ਬੋਲੀ ਨਾਲ ਜੁੜੀ ਹੁੰਦੀ ਹੈ ਅਤੇ ਇੱਥੇ ਬੋਲੀ ਦਾ ਮਸਲਾ ਆ ਗਿਆ। ਅਤੇ ਮੇਰਾ ਇਹ ਦਰਸ਼ਨ ਔਲਖ ਦੇ ਉੱਤੇ YouTube channel ਦੇ ਉੱਤੇ ਮੇਰਾ ਗੀਤ ਹੈ, ਇਹਨੂੰ ਜ਼ਰੂਰ ਸੁਣ ਲਓ ਕਿ ਇਹਦੇ 'ਚ ਬਹੁਤ ਵਧੀਆ ਮੇਰੇ ਹਕੀਕਤ ਹੈ।
ਹਕੀਕਤ ਬਿਆਨ ਕੀਤੀ ਹੈ ਤੁਸੀਂ। ਹੂੰ
ਅਤੇ ਇਹ ਯੂਥ ਜਿਹੜਾ ਤੁਸੀਂ ਗੱਲ ਕੀਤੀ ਹੈ, ਯੂਥ ਜਾਗਦਾ ਯੂਥ ਹੈ, ਇਹ ਅਜੇ ਮਰਿਆ ਨਹੀਂ ਹੈ। ਸਰਕਾਰਾਂ ਸੋਚਦੀਆਂ ਸੀ ਵੀ ਖਬਰੇ ਪੜ੍ਹਨ ਆਉਂਦੇ ਆ ਵੀ ਇਹ ਵੀ ਖਰੇ ਇਹ ਆਸ਼ਕ ਲੋਕ ਹੀ ਆ ਖਬਰੇ, ਬਹੁਤ ਸਾਰੀਆਂ ਰੀਲਾਂ ਰੂਲਾਂ ਤੋਂ ਲੋਕਾਂ ਨੂੰ ਲੱਗਦਾ ਕਿ ਪੰਜਾਬ ਇਹੋ ਜਿਹਾ ਹੋ ਗਿਆ, ਪਰ ਪੰਜਾਬ ਦਾ ਯੂਥ ਉਹ ਯੂਥ ਹੈ ਜਿਹਨੇ ਸਾਨੂੰ ਅੱਜ ਵੀ ਜਾਗ ਲਾਈ ਹੈ, ਇਹ ਨਵੀਂ ਜਾਗੋ ਕੱਢੀ ਹੈ ਅਤੇ ਆਜ਼ਾਦੀ ਦੀ ਜੰਗ ਜਿਹੜੀ ਇੱਥੋਂ ਸ਼ੁਰੂ ਹੋ ਚੁੱਕੀ ਹੈ।
ਹੂੰ
ਅਤੇ ਸਰਕਾਰਾਂ ਬਾਜ਼ ਆ ਜਾਣ, ਨਹੀਂ ਤਾਂ ਇਹਨਾਂ ਨੂੰ ਸਿੱਟੇ ਭੁਗਤਣੇ ਪੈਣਗੇ।
ਭਾਜੀ, ਅੱਜ ਆਪਦਾ ਸਮਾਂ ਚੇਤੇ ਆਇਆ?
ਹਾਏ, ਸਾਡਾ ਸਮਾਂ ਬਹੁਤ ਵਧੀਆ ਸੀ। ਮੈਂ ਤਾਂ ਚੁਰਾਸੀ ਪਿੰਡੇ ਤੇ ਹੰਡਾਇਆ ਤੇ ਉਹ ਸਮਾਂ ਬਹੁਤ ਖਤਰਨਾਕ ਸੀਗਾ, ਪਰ ਉਹੋ ਜਿਹਾ ਸਮਾਂ ਕਦੇ ਨਾ ਆਵੇ ਪੰਜਾਬ ਤੇ। ਮੈਂ ਤਾਂ ਹੀ ਸਰਕਾਰਾਂ ਨੂੰ ਕਰਦਾ ਵੀ ਯੂਥ ਨੂੰ ਗਲਤ ਪਾਸੇ ਨਾ ਤੋਰੋ, ਇਹਦੇ ਲਈ ਤੁਸੀਂ ਜ਼ਿੰਮੇਵਾਰ ਹੋਵੋਗੇ। ਤੁਹਾਨੂੰ ਵੋਟਾਂ ਪਾ ਕੇ ਲੋਕਾਂ ਨੇ ਚੁਣਿਆ, ਲੋਕਤੰਤਰ ਹੈ, ਤੁਸੀਂ ਸਹੀ ਕੰਮ ਕਰੋ। ਤੁਹਾਡਾ ਕੰਮ ਲੋਕਾਂ ਨੂੰ, ਯੂਥ ਨੂੰ ਰੋਜ਼ਗਾਰ ਦੇਣਾ। ਅੱਜ ਸਾਡੇ ਪੰਜਾਬ ਦਾ ਹਰ ਬੱਚਾ ਬਾਹਰ ਭੱਜ ਰਿਹਾ, ਬਾਹਰ ਜਾ ਕੇ ਅਸੀਂ ਕੀ ਉੱਥੇ ਅਫਸਰ ਲੱਗ ਰਹੇ ਹਾਂ, ਸਾਨੂੰ ਲੇਬਰ ਕਰਨੀ ਪੈ ਰਹੀ, ਉਹ ਉਹਦੀ ਜ਼ਿੰਮੇਵਾਰੀ ਵੀ ਸਰਕਾਰ ਦੀ ਹੈ। ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਸ- ਇੱਥੇ ਰੋਜ਼ਗਾਰ ਪੈਦਾ ਕਰੋ ਵੀ ਸਾਡਾ ਯੂਥ ਨਾ ਬਾਹਰ ਜਾਵੇ, ਨਾ ਪੰਜਾਬ ਉੱਜੜੇ, ਸਾਰੇ ਲੋਕ ਘੁੱਗ ਵਸਦੇ ਆ, ਖੁਸ਼ ਵਸਣ। ਅਸੀਂ ਨਹੀਂ ਚਾਹੁੰਦੇ, ਪੰਜਾਬੀ ਤਾਂ ਉਹ ਕੌਮ ਹੈ ਜਿਹੜੀ ਲੰਗਰ ਲਾਉਂਦੀ ਹਰ ਵਾਸਤੇ। ਇਹਨਾਂ ਦਾ ਕਿਸੇ ਮਜ਼ਹਬ ਨਾਲ, ਕਿਸੇ ਧਰਮ ਨਾਲ ਕੋਈ ਰੌਲਾ ਨਹੀਂ ਰਿਹਾ ਕਦੇ ਵੀ। ਅਸੀਂ ਚੰਗੀ ਸੋਚ ਵਾਲੇ ਲੋਕ ਆ ਤੇ ਇਹਨੂੰ ਸੋਚ ਨੂੰ ਚੰਗਾ ਬਣੇ ਰਹਿਣ ਦਿਓ।
ਭਾਜੀ, ਅੱਜ ਮੁੱਦਾ ਇਹ ਕਾਫੀ ਗੰਭੀਰ ਹੈ, ਪਰ ਇਸ ਮੁੱਦੇ ਦੀ ਬਦੌਲਤ ਅੱਜ ਤੁਸੀਂ ਆਪਦੀ ਇਸ ਯੂਨੀਵਰਸਿਟੀ ਦੇ ਵਿੱਚ ਵਾਪਿਸ ਆਏ ਹੋ, ਨਹੀਂ ਤਾਂ ਅੱਜ ਕੱਲ੍ਹ ਕੰਮਕਾਰ ਬਹੁਤ ਨੇ, ਬਿਜ਼ੀ ਸਕੇਡਿਊਲ ਹੈ, ਟਾਈਮ ਨਹੀਂ ਮਿਲਦਾ। ਤਾਂ ਅੱਜ ਉਹ ਪੁਰਾਣਾ ਸਮਾਂ ਤਾਂ ਤੁਹਾਨੂੰ ਇੱਥੋਂ ਯੂਨੀਵਰਸਿਟੀ ਦਾ ਚੇਤੇ ਤਾਂ ਆ ਰਿਹਾ ਹੋਊਗਾ, ਜਦੋਂ ਇੱਥੇ ਭੰਗੜੇ ਪੈਂਦੇ ਸੀ, ਕਿਹੜੀ ਜਗ੍ਹਾ ਭੰਗੜੇ ਪਾਉਂਦੇ ਸੀ, ਕਿੱਦਾਂ ਕਿੱਦਾਂ?
ਅਸੀਂ ਤਾਂ ਆਪ- ਆਪਣੇ ਸਟੂਡੈਂਟ ਸੈਂਟਰ ਹੀ ਭੰਗੜੇ ਦੀ ਰਿਹਰਸਲ ਕਰ ਲੈਂਦੇ ਹੁੰਦੇ ਸੀ।
ਅੱਛਾ।
ਅ, ਸਾਡਾ ਇੱਥੇ ਕੰਟੀਨ ਤੇ ਦੁੱਧ ਦੱਧ ਲੱਗਿਆ ਹੁੰਦਾ ਸੀ। ਮਤਲਬ ਇੱਥੇ ਇੰਜੋਏ ਕੀਤਾ ਬਹੁਤ। ਯੂਨੀਵਰਸਿਟੀ ਨੇ ਜ਼ਿੰਦਗੀ ਜਿਉਣੀ ਸਿਖਾਈ ਤੇ ਬੜਾ ਵੱਡਾ ਮੁਕਾਮ ਵੀ ਦਿੱਤਾ। ਮੈਂ ਨਾਰਥ 'ਚ ਉਸ ਸਮੇਂ ਇਕੱਲਾ ਬੰਦਾ ਸੀ ਸਤਾਸੀ 'ਚ ਜਿਹਨੇ ਗੋਲਡ ਮੈਡਲ ਜਿੱਤਿਆ ਸੀਗਾ ਆਲ ਓਵਰ ਇੰਡੀਆ ਦੇ ਵਿੱਚ। ਸਾਡੇ ਫੋਕ ਡਾਂਸ ਹੋਏ ਸੀਗੇ ਤੇ ਮੇਰੇ ਮੇਰੇ ਨਾਲ ਤੇ ਇੱਥੇ ਯਾਦਾਂ ਬਹੁਤ ਜੁੜੀਆਂ ਹੋਈਆਂ। ਮਿੱਟੀ ਐਸੀ ਹੈ, ਮਤਲਬ ਜਿਵੇਂ ਕੱਲ ਸਰਤਾਜ ਨਾਲ ਮੈਂ ਬੈਠਾ ਸੀ, ਉਹਨੇ ਗੀਤ ਗਾਇਆ ਸੀ, ਮੈਂ ਉਹਦੀ ਵਰਡਿੰਗ ਭੁੱਲ ਗਿਆ, PU ਦੀ ਮਿੱਟੀ, ਤੇ ਮਤਲਬ ਇਹ ਤਾਂ ਕਾਲੇ ਤੋਂ ਗੋਰਾ ਕਰ ਦਿੰਦੀ ਹੈ, ਸੱਚ ਆ ਉਹਦੀ, ਅ, ਬਹੁਤ ਦਮ ਸੀਗਾ ਤੇ ਮੈਂ ਸਦਾ ਸਲੂਟ ਕਰਦਾ।
ਜੀ। ਹਾਂ।
ਮੈਂ ਕਦੀ ਕਦੀ ਜਦੋਂ ਆਉਣਾ ਇੱਥੇ, ਉਦਾਸ ਹੋਵਾਂ, ਮੈਂ ਆ ਕੇ ਜਾਂਦਾ ਤੇ ਬਹੁਤ ਖੁਸ਼ੀ ਹੁੰਦੀ ਹੈ।
ਭਾਜੀ, ਬੜੇ ਵੱਡੇ ਵੱਡੇ ਧੁਰੰਧਰ ਪੈਦਾ ਕੀਤੇ ਇਸ ਯੂਨੀਵਰਸਿਟੀ ਨੇ, ਕਿਸੇ ਵੀ ਖੇਤਰ ਦੇ ਵਿੱਚ ਹੋਣ, ਮੱਲਾਂ ਮਾਰੀਆਂ ਪੰਜਾਬੀਆਂ ਨੇ, ਹੈ ਨਾ? ਪਰ ਅੱਜ ਦੇ ਨੌਜਵਾਨ ਜਿਹੜੇ ਇਸ ਬੱਚੇ ਨੇ, ਵਿਦਿਆਰਥੀ ਨੇ, ਲੱਗਿਆ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਉਹਨਾਂ ਵਿੱਚ ਉਹ ਚੀਜ਼ ਕਮੀ ਰਹਿ ਗਈ ਹੈ। ਬਾਹਰੋਂ ਬਹੁਤ ਲੋਕ ਆਏ, ਐਕਸ ਸਟੂਡੈਂਟ ਆਏ, ਕਿਸਾਨ ਆਏ, ਸਿੱਖ ਜਥੇਬੰਦੀਆਂ ਆਈਆਂ, ਹਰ ਇੱਕ ਵਰਗ ਕਲਾਕਾਰ ਆਏ, ਪਰ ਕਿਤੇ ਨਾ ਕਿਤੇ ਵਿਦਿਆਰਥੀਆਂ ਦਾ ਜਿਹੜਾ ਇੱਕ ਕਮੀ ਮਹਿਸੂਸ ਹੋਈ ਕਿ ਇੰਨੀ ਗਿਣਤੀ ਦੇ ਵਿੱਚ ਵਿਦਿਆਰਥੀ ਜਦੋਂ ਹੁੰਦੇ ਸੀ ਨਾ, ਉਦੋਂ ਵਾਕਈ ਯੂਨੀਵਰਸਿਟੀ 'ਚ ਵਾਕਈ ਮੱਖੀ ਵੀ ਨਹੀਂ ਮੰਡਰਾਉਂਦੀ ਹੁੰਦੀ ਸੀ।
ਐਕਚੁਅਲੀ ਕੀ ਹੈ, ਸਾਡਾ ਯੂਥ ਥੋੜਾ ਦੋਫਾੜ ਹੋਇਆ ਹੋਇਆ ਹੈ ਨਾ। ਯੂਥ 'ਚ ਥੋੜੀ ਜਿਹੀ ਈਗੋ ਹੁਣ, ਪਹਿਲਾਂ ਨਹੀਂ ਹੈਗੀ ਸੀ, ਹੁਣ ਥੋੜੀ ਜਿਹੀ ਈਗੋ ਜ਼ਿਆਦੀ ਹੈਗੀ ਹੈ। ਥੋੜਾ ਜਿਹਾ ਪੋਲੀਟੀਕਲ ਸਿਸਟਮ ਜਿਹੜਾ ਸਾਡੀ ਸਿਆਸਤ ਸਿਆਸੀਕਰਨ ਕਰ ਦਿੱਤਾ ਗਿਆ। ਸਾਨੂੰ ਪਿੰਡਾਂ ਵਿੱਚ ਵੀ ਜਿਵੇਂ ਸਿਆਸਤ ਨੇ ਵੰਡ ਦਿੱਤਾ, ਪਿੰਡਾਂ ਵਿੱਚ ਵੀ ਦੇਖਿਆ ਹੋਣਾ ਤੁਸੀਂ, ਲੋਕ ਕਈ ਪਾਸੇ ਵੰਡੇ ਹੋਏ ਨੇ।
ਬਿਲਕੁਲ।
ਇਹ ਪੂਰੇ ਪੰਜਾਬ 'ਚ, ਇੱਥੇ ਮੈਂ ਇਕੱਲਾ ਯੂਥ ਦੀ ਗੱਲ ਨਹੀਂ ਕਰਦਾ, ਹਾਂ, ਪਰਿਵਾਰ ਵੰਡੇ ਗਏ ਨੇ।
ਭਾਜੀ, ਪਰਿਵਾਰ ਵੰਡੇ ਹੋਏ ਆ।
ਇਹ ਇਹ ਸਾਰਾ ਸਿਆਸਤ ਦੀ ਦੇਣ ਹੈ। ਸਿਆਸਤ ਸਾਨੂੰ ਜੋੜਨ ਦੀ ਬਜਾਏ ਤੋੜ ਰਹੀ ਹੈ ਤੇ ਇਹ ਇਹਦੇ ਲਈ ਮੈਂ ਸਿੱਧਾ ਤੌਰ ਤੇ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਉਣਾ। ਜੇ ਸਰਕਾਰਾਂ ਚੰਗੀਆਂ ਹੋਣ ਤੇ ਇਹੋ ਜਿਹੀ ਨੌਬਤ ਨਾ ਆਵੇ।
ਹੂੰ। ਤਾਂ ਭਾਜੀ, ਹੁਣ ਲੱਗਦਾ ਕਿ ਇਹ ਜਿਹੜਾ ਯੁੱਧ ਵਿੱਢਿਆ ਗਿਆ, ਪਹਿਲਾ ਪੜਾਅ ਮੰਨਿਆ ਜਾ ਰਿਹਾ ਇਹਨੂੰ, ਕਿ ਵਾਕਈ ਸਿਰੇ ਤੱਕ ਪਹੁੰਚੂਗਾ, ਉਹ ਕੇਂਦਰ ਸੁਣੂਗਾ ਤੇ ਇਹ ਆਪਣੀ ਜਿਹੜੀ ਗੱਲ ਇਹਨਾਂ ਦੀ ਮੰਗ ਹੈ ਪੂਰੀ ਹੋਊਗੀ?
ਦੇਖੋ, ਨਹੀਂ ਪਹੁੰਚੂਗਾ ਤਾਂ ਫਿਰ ਬੈਠੇ ਸਾਰੇ ਧਰਨੇ ਲਾਉਣ ਨੂੰ ਤਿਆਰ ਬੈਠੀ ਹੈ, ਫਿਰ ਸਾਰਾ ਪੰਜਾਬ ਬੈਠਾ।
ਅੱਜ ਪੰਜਾਬ ਆਇਆ, ਕੱਲ੍ਹ ਨੂੰ ਹਰਿਆਣਾ ਵੀ ਆਊਗਾ। ਅੱਜ ਵੀ ਹਰਿਆਣਾ ਕਾਫੀ ਆਇਆ। ਫਿਰ ਹੋਰ ਜਿਵੇਂ ਪਹਿਲਾਂ ਕਿਸਾਨੀ ਧਰਨੇ ਤੇ ਜੁੜ ਗਏ ਸੀ, ਫਿਰ ਇਕੱਠ ਵਧੂਗਾ, ਘਟੂਗਾ ਨਹੀਂ।
ਤਾਂ ਬਿਲਕੁਲ ਅ, ਦਰਸ਼ਨ ਔਲਖ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਇਹ ਇਕੱਠ ਜਿਹੜਾ ਹੈ ਇਹ ਨਿਰੰਤਰ ਇਸੇ ਤਰੀਕੇ ਦੇ ਨਾਲ ਜੁੜਦਾ ਰਹੂਗਾ, ਇਹ ਘਟਣ ਵਾਲਾ ਨਹੀਂ ਹੈ। ਸਰਕਾਰਾਂ ਨੂੰ ਜ਼ਰੂਰ ਨਸੀਹਤ ਦਿੰਦੇ ਨਜ਼ਰ ਆਏ ਕਿ ਸਰਕਾਰਾਂ ਚੰਗੀ ਸਿਆਸਤ ਕਰਨ ਤਾਂ ਜੋ ਨੌਜਵਾਨ ਉਹਨਾਂ ਦੇ ਅਗੇਂਸਟ ਖੜਾ ਨਾ ਹੋਏ।